ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਦੋ ਨਵੰਬਰ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਸ਼ਾਮ ਦੇ ਛੇ ਵੱਜਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ, ਮੀਂਹ ਤੇ ਪੱਛਮੀ ਸਿਸਟਮ ਦੀ ਦਸਤਕ ਨੂੰ ਲੈ ਕੇ ਕਰਨ ਜਾ ਰਹੇ ਹਾਂ। ਇੱਕ ਪੱਛਮੀ ਸਿਸਟਮ ਚਾਰ ਨਵੰਬਰ ਨੂੰ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਉਚੇਰੇ ਇਲਾਕਿਆਂ ਨੂੰ ਚੰਗੀ ਬਰਫ਼ਬਾਰੀ ਨਾਲ ਪ੍ਰਭਾਵਿਤ ਕਰ ਸਕਦਾ। ਹੇਠਲੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਤੇ ਕਿਤੇ ਕਿਤੇ ਗੜੇਮਾਰੀ ਦਾ ਪ੍ਰਭਾਵ ਵੀ ਦੇਖਣ ਨੂੰ ਮਿਲੂਗਾ। ਹਰਿਆਣਾ ਤੇ ਉੱਤਰੀ ਰਾਜਸਥਾਨ ਵਿੱਚ ਕੋਈ ਸਿਸਟਮ ਦਾ ਜ਼ਿਆਦਾ ਪ੍ਰਭਾਵ ਨਹੀਂ ਪਊਗਾ, ਇੱਕਾ ਦੁੱਕਾ ਥਾਂ ਕਿਤੇ ਮੀਂਹ ਦੀ ਕਾਰਵਾਈ ਹੋ ਸਕਦੀ ਹੈਗੀ। ਪੰਜਾਬ ਦੇ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਭਾਵੇਂ ਖੁਸ਼ਕ ਰਹੂਗਾ, ਪਰ ਚਾਰ ਨਵੰਬਰ ਸਵੇਰ ਤੋਂ ਪੁਰੇ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਦੁਪਹਿਰ ਹੁੰਦਿਆਂ ਹੁੰਦਿਆਂ ਪੰਜਾਬ ਦੇ ਵਿੱਚ ਅਸਮਾਨ ਦੇ ਵਿੱਚ ਹਲਕੀ ਬੱਦਲਵਾਈ ਨਜ਼ਰ ਆਉਣੀ ਸ਼ੁਰੂ ਹੋ ਜੂ, ਟੁੱਟਵੀਂ ਜਿਹੀ ਕਿਤੇ ਕਿਤੇ, ਤੇ ਸ਼ਾਮ ਨੂੰ ਚਾਰ ਨਵੰਬਰ ਦੀ ਸ਼ਾਮ ਨੂੰ ਜਾਂ ਰਾਤ ਨੂੰ ਗਰਜ ਚਮਕ ਨਾਲ ਥੋੜੇ ਬਹੁਤ ਖੇਤਰਾਂ ਵਿੱਚ ਹਲਕੀ ਕਾਰਵਾਈ ਜਾਂ ਕਿਤੇ ਕਿਤੇ ਦਰਮਿਆਨੀ ਜਿਹੀ ਝੱਟ ਦੇ ਅਸਾਰ ਰਹਿਣਗੇ। ਇੱਕਾ ਦੁੱਕਾ ਹੋ ਸਕਦਾ ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲ ਜਾਵੇ। ਹਾਲਾਂਕਿ ਸਿਸਟਮ ਬਹੁਤੇ ਨੁਕਸਾਨ ਵਾਲਾ ਨੁਕਸਾਨ ਵਾਲਾ ਨਹੀਂ ਹੋਊਗਾ। ਖਾਸ ਕਰਕੇ ਜਿਹੜੀ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਆ, ਉਹ ਮਾਝੇ ਦੁਆਬੇ ਦੇ ਵਿੱਚ, ਖਾਸ ਕਰਕੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ ਏਰੀਆ ਜਾਂ ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਏਰੀਆ ਤੇ ਪਠਾਨਕੋਟ, ਗੁਰਦਾਸਪੁਰ ਤੇ ਜਾਂ ਜਿਹੜੇ ਮਾਲਵਾ ਬੈਲਟ ਦੇ ਚੜ੍ਹਦੇ ਵੱਲ ਦੇ ਇਲਾਕੇ ਨੇ, ਜਿਹਦੇ ਚ ਰੋਪੜ, ਚੰਡੀਗੜ੍ਹ, ਮੋਹਾਲੀ, ਪੁਆਧ ਏਰੀਆ ਆ ਗਿਆ ਜਾਂ ਲੁਧਿਆਣਾ ਆ ਗਿਆ, ਮੋਗਾ ਏਰੀਆ, ਫਿਰੋਜ਼ਪੁਰ ਏਰੀਆ ਆ ਗਿਆ, ਪਟਿਆਲਾ ਤੇ ਸੰਗਰੂਰ, ਮਲੇਰਕੋਟਲਾ, ਇਹਨਾਂ ਵਿੱਚ ਕਿਤੇ ਕਿਤੇ ਅਸਾਰ ਰਹਿਣਗੇ। ਕਿਤੇ ਹੋ ਸਕਦਾ ਇੱਕਾ ਦੁੱਕਾ ਦਾ ਕਿਤੇ ਨਿੱਕੀ ਮੋਟੀ ਕਾਰਵਾਈ ਛਿੜਕੇ ਛਰਾਟੇ ਵਾਲੀ ਦੇਖਣ ਨੂੰ ਮਿਲ ਜਾਵੇ। ਜ਼ਿਆਦਾਤਰ ਜਿਹੜੀ ਕਾਰਵਾਈ ਤੀਹ ਚਾਲੀ ਪਰਸੈਂਟ ਖੇਤਰਾਂ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ, ਉਹ ਮਾਝੇ ਦੁਆਬੇ ਵਿੱਚ ਹੀ ਦੇਖਣ ਨੂੰ ਮਿਲੂਗੀ। ਟੁੱਟਵੇਂ ਜਿਹੇ ਇਲਾਕਿਆਂ ਵਿੱਚ, ਸਾਰੇ ਇਲਾਕਿਆਂ 'ਚ ਕਾਰਵਾਈ ਨਹੀਂ ਹੋਊਗੀ। ਪਰ ਇਹ ਸਿਸਟਮ ਦੇ ਗੁਜ਼ਰਨ ਦੇ ਨਾਲ ਜਿਹੜੀਆਂ ਪਹਾੜਾਂ 'ਚ ਬਰਫ਼ਬਾਰੀ ਹੋਊਗੀ, ਉਹਦੇ ਕਾਰਨ ਜਿਹੜੀਆਂ ਠੰਡੀਆਂ ਹਵਾਵਾਂ ਪਹਾੜ ਤੇ ਪਾਸੋਂ ਦੀਆਂ ਪੰਜਾਬ ਦਾ ਰੁਖ ਕਰਨਗੀਆਂ ਪੰਜ ਨਵੰਬਰ ਦੀ ਸਵੇਰ ਤੋਂ ਹੀ। ਮਤਲਬ ਕਿ ਮੀਂਹ ਵਾਲਾ ਸਿਸਟਮ ਚਾਰ ਨਵੰਬਰ ਦੀ ਸ਼ਾਮ ਜਾਂ ਰਾਤ ਨੂੰ ਹੀ ਦੇਖਣ ਨੂੰ ਮਿਲੂਗਾ। ਪੰਜ ਨਵੰਬਰ ਦੀ ਸਵੇਰ ਤੱਕ ਮੌਸਮ ਜਿਹੜਾ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ, ਠੰਡੀਆਂ ਹਵਾਵਾਂ ਪੰਜਾਬ ਦਾ ਰੁਖ ਕਰਨਗੀਆਂ ਪਹਾੜਾਂ ਤੋਂ, ਜਿਹਦਾ ਕਰਕੇ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਚਾਰ ਪੰਜ ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲੂਗੀ। ਸੀਜ਼ਨ ਵਿੱਚ ਪਹਿਲੀ ਵਾਰ ਜਿਹੜੀ ਠੰਡੀ ਲਹਿਰ ਹੈਗੀ, ਉਹ ਪੰਜਾਬ ਨੂੰ ਜਾਂ ਸਮੁੱਚੇ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੂਗੀ। ਮਤਲਬ ਕਿ ਠੰਡ ਜਿਹੜੀ ਦਸਤਕ ਦੇਣ ਲਈ ਤਿਆਰ ਬਰ ਤਿਆਰ ਦਿਖਾਈ ਦੇ ਰਹੀ ਹੈ। ਹਾਲਾਂਕਿ ਪ੍ਰੋਪਰ ਠੰਡ ਨਹੀਂ ਹੋਊਗੀ, ਠੰਡ ਦਾ ਪਹਿਲਾ ਦੌਰ ਜਿਹੜਾ ਸ਼ੁਰੂ ਹੋ ਸਕਦਾ, ਜਿਹਦੇ ਨਾਲ ਕੋਟੀਆਂ ਸਵੈਟਰਾਂ ਜਿਹੜੀਆਂ ਪਾਉਣੀਆਂ ਪਾਉਣ ਲਈ ਆਪਾਂ ਨੂੰ ਇਹ ਠੰਡ ਮਜਬੂਰ ਕਰ ਸਕਦੀ ਆ। ਸਵੇਰੇ ਸ਼ਾਮ ਵੀ ਜਿਹੜੀ ਠੰਡ, ਜਿਹੜੀ ਸੋਹਣੀ ਠੰਡ ਮਹਿਸੂਸ ਹੋਊਗੀ ਤੇ ਰਾਤਾਂ ਨੂੰ ਵੀ ਜਿਹੜੀ ਤੇ ਦੁਪਹਿਰ ਵੇਲੇ ਵੀ ਦਿਨ ਜਿਹੜੇ ਕਾਫੀ ਸੁਹਾਵਣੇ ਤੇ ਹਲਕੇ ਠੰਡੇ ਮਹਿਸੂਸ ਹੋਣਗੇ। ਜਿਹੜੇ ਕਿਸਾਨ ਵੀਰ ਕਣਕ ਬੀਜ ਰਹੇ ਹੈਗੇ, ਉਹ ਦੋ ਚਿੱਤੀ ਵਿੱਚ ਨੇ ਕਣਕ ਬੀਜੀਏ ਜਾਂ ਨਾ ਬੀਜੀਏ, ਖਾਸ ਕਰਕੇ ਮਾਝੇ ਦੁਆਬੇ ਵਾਲੇ ਕਿਸਾਨ ਵੀਰਾਂ ਨੂੰ ਅਪੀਲ ਹੈਗੀ ਵੀ ਕਣਕ ਦੀ ਬਿਜਾਈ ਜੇ ਤੁਸੀਂ ਦੋ ਦਿਨ ਲੇਟ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਕਿਉਂਕਿ ਹਲੇ ਅਗੇਤੀ ਹੈਗੀ ਬਿਜਾਈ, ਕੋਈ ਲੇਟ ਨਹੀਂ ਹੈਗੀ ਗੀ। ਮਤਲਬ ਕਿ ਪੰਜ ਛੇ ਨਵੰਬਰ ਤੋਂ ਜਿਹੜੇ ਦਿਨ ਤੇ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਆਊ, ਹਲਕੀ ਠੰਡ ਵੀ ਹੋ ਜੂਗੀ, ਤਾਂ ਕਣਕ ਦੀ ਬਿਜਾਈ ਲਈ ਮਾਹੌਲ ਜਿਹੜਾ ਬਹੁਤ ਅਨੁਕੂਲ ਬਣ ਜਾਣਾਗਾ। ਕੋਈ ਹਲੇ ਲੇਟ ਨਹੀਂ ਹੈਗਾ। ਜੇ ਤੁਸੀਂ ਦੋ ਦਿਨ ਰੁਕ ਸਕਦੇ ਹੋ, ਜੇ ਲੱਗਦਾ ਤੁਹਾਨੂੰ ਕਣਕ ਕਰੰਡ ਨਾ ਹੋ ਜਾਵੇ ਤਾਂ ਜ਼ਰੂਰ ਰੁਕੋ, ਕਿਉਂਕਿ ਹਲਕੀ ਕਾਰਵਾਈ ਕਿਤੇ ਕਿਤੇ ਕਣਕ ਨੂੰ ਕਰੰਡ ਜ਼ਰੂਰ ਕਰ ਸਕਦੀ ਆ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਆ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਧੰਨਵਾਦ।